ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਬੱਡੋ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦੁਆਬਾ ਫੁੱਟਬਾਲ ਵੈਲਫੇਅਰ ਕਲੱਬ ਬੱਡੋ ਵੱਲੋਂ ਸਾਲਾਨਾ ਬਾਈਵੀਂ ਸਮਰ ਲੀਗ football tournament ਦੇ ਮੈਚ ਜਥੇਦਾਰ ਹਰੀ ਸਿੰਘ ਜਸਵਾਲ ਭਾਮ ਦੀ ਪ੍ਰਧਾਨਗੀ ਹੇਠ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਸਿੰਘ ਮੰਝ ਠੱਕਰਵਾਲ ਵਾਲਿਆਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਦੇ ਮੈਚਾਂ ਦਾ ਉਦਘਾਟਨ ਪ੍ਰਧਾਨ ਕ੍ਰਿਸ਼ਨ ਚੰਦ ਭਨੋਟ ਤੇ ਹਰੀ ਸਿੰਘ ਜਸਵਾਲ ਭਾਮ ਵੱਲੋਂ ਕੀਤਾ ਗਿਆ। ਅੱਜ ਦੇ ਫਾਈਨਲ ਮੈਚ ਪਿੰਡ ਲਟੇਰਾ ਅਤੇ ਨੰਗਲ ਕਲਾਂ ਦੀਆਂ ਟੀਮਾਂ ਵਿਚਕਾਰ ਕਰਵਾਇਆ ਗਿਆ, ਜਿਸ ਵਿੱਚ ਫਾਈਨਲ ਮੈਚ ਨੰਗਲ ਕਲਾਂ ਦੀ ਟੀਮ ਨੇ ਇੱਕ ਗੋਲ ਨਾਲ ਜਿੱਤ ਪ੍ਰਾਪਤ ਕਰਕੇ ਇਸ football tournament 'ਤੇ ਕਬਜ਼ਾ ਕੀਤਾ। ਮੁੱਖ ਮਹਿਮਾਨ ਸੋਹਣ ਸਿੰਘ ਠੰਡਲ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਸੀਨੀਅਰ ਮੀਤ ਪ੍ਰਧਾਨ ਅਤੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਜੇਤੂ ਅਤੇ ਉਪਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕੀਤੀ। ਇਸ ਮੌਕੇ ਪ੍ਰਧਾਨ ਕ੍ਰਿਸ਼ਨ ਚੰਦ ਭਨੋਟ, ਹਰੀ ਸਿੰਘ ਜਸਵਾਲ ਭਾਮ, ਰਵਿੰਦਰ ਸਿੰਘ ਠੰਡਲ, ਮਾਸਟਰ ਰਛਪਾਲ ਸਿੰਘ ਜਲਵੇੜਾ, ਪ੍ਰਿੰਸੀਪਲ ਸੁਖਿੰਦਰ ਸਿੰਘ ਰਿੱਕੀ, ਪੈਨਸ਼ਨਰ ਆਗੂ ਮਾਸਟਰ ਭਜਨ ਸਿੰਘ ਅਜਨੋਹਾ, ਹਰਦੀਪ ਸਿੰਘ ਖਾਲਸਾ ਕੈਸ਼ੀਅਰ ਬੱਡੋ, ਡਾਕਟਰ ਸੁਖਦੇਵ ਸਿੰਘ ਬੱਡੋ, ਮੁਖਤਿਆਰ ਸਿੰਘ ਪਾਂਸ਼ਟਾ, ਰਿਟਾਇਰਡ ਪ੍ਰਿੰਸੀਪਲ ਜਗਮੋਹਨ ਸਿੰਘ ਡਾਂਡੀਆਂ, ਸਾਬਕਾ ਸਰਪੰਚ ਤਰਸੇਮ ਸਿੰਘ ਡਾਂਡੀਆਂ, ਸਰਬਜੀਤ ਸਿੰਘ ਮੰਝ, retired D S P Satwinder Singh Ajnoha, coach Gurdeep Singh Thapa, ਠੇਕੇਦਾਰ ਮੋਹਨਪਾਲ ਸਿੰਘ ਰਿੱਕੀ, ਸੰਤੋਖ ਸਿੰਘ ਡਾਂਡੀਆਂ, ਹੌਲਦਾਰ ਇੰਦਰਪਾਲ ਸਿੰਘ, ਹਰਦੀਪ ਸਿੰਘ ਖਾਲਸਾ ਵੱਡੋਂ, Hardeep Singh Ajnoha N R I, Harvinder Singh Baddon, Sohan Lal retired D P coach Amrik Singh Metiana, coach Bandana Singh, coach Harnandan Singh Khabra, Sarwan Singh Bham, Jarnail Singh Khalsa, Binder Singh Mata, Giani Harkawal Harkewal Singh Baddon, doctor Kulwinder Singh Ajnoha, Manjeet Singh Thakkarwal, headmaster Surjit Singh Gogi Bham, Jarnail Singh Thakkarwal, Rajesh Kumar Raja Thakkarwal, Manjeet Singh Ajnoha, Manjeet Singh Bhagana, Palwinder Singh Minhas Dandian, Mahinder Singh, Hardev Singh Baddon, Khar Singh Thakkarwal, principal Satwinder Kumar, Tarlok Singh ਅਤੇ ਹੋਰ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਸਮਾਂ ਹੈ। ਮਹਾਦਾਨੀ ਸਰਦਾਰ ਕੁੰਦਨ ਸਿੰਘ ਜੀ football ਖੇਡ ਸਟੇਡੀਅਮ pind Baddon ਵਿਖੇ ਦੁਆਬਾ ਫੁੱਟਬਾਲ ਵੈਲਫੇਅਰ ਕਲੱਬ ਰਜਿਸਟਰਡ ਵੱਡੋਂ ਵੱਲੋਂ ਕਰਵਾਈ ਜਾ ਰਹੀ ਸਮਰ ਲੀਗ, ਜਿਹੜੀ ਕਿ ਲਗਭਗ ਮਹੀਨੇ ਤੋਂ ਵੱਖ-ਵੱਖ ਪਿੰਡਾਂ ਦੀਆਂ ਗਰਾਊਂਡਾਂ ਦੇ ਵਿੱਚ ਚੱਲ ਰਹੀ ਸੀ, ਅੱਜ ਫਾਈਨਲ ਸਮਾਰੋਹ ਸੰਪੰਨ ਹੋਇਆ। ਨੰਗਲ ਕਲਾਂ ਦੀ ਟੀਮ ਲਟੇਰਾ ਕਲਾਂ ਦੀ ਟੀਮ ਤੋਂ ਇੱਕ ਜ਼ੀਰੋ ਨਾਲ ਜੇਤੂ ਹੋ ਕੇ ਟਰਾਫੀ ਦੇ ਉੱਤੇ ਕਬਜ਼ਾ ਕੀਤਾ ਤੇ ਕੈਸ਼ ਪ੍ਰਾਈਜ਼ ਪ੍ਰਾਪਤ ਕੀਤਾ। ਇਸ ਮੌਕੇ ਮਾਨਯੋਗ ਸਰਦਾਰ ਸੋਹਣ ਸਿੰਘ ਜੀ ਠੰਡਲ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਕਾਰ, ਸਰਦਾਰ ਹਰੀ ਸਿੰਘ ਜੀ ਜਸਵਾਲ, ਸ਼੍ਰੀ ਕ੍ਰਿਸ਼ਨ ਚੰਦ ਜੀ ਭਨੋਟ ਪਟਵਾਰੀ ਸਾਹਿਬ, ਸਰਦਾਰ ਹਰਭਜਨ ਸਿੰਘ ਜੀ ਅਜਨੋਹਾ, ਪ੍ਰਿੰਸੀਪਲ ਰਿਸ਼ਪਾਲ ਸਿੰਘ ਜੀ ਜਲਵੇੜਾ, ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਔਰ ਨਾਮੀ ਖੇਡੀ ਖੇਡ ਪ੍ਰੇਮੀ ਇਲਾਕੇ ਭਰ ਦਿਆਂ ਨੇ ਹਾਜ਼ਰ ਹੋ ਕੇ ਬੱਚਿਆਂ ਨੂੰ, ਪ੍ਰਬੰਧਕਾਂ ਨੂੰ ਅਸ਼ੀਰਵਾਦ ਦਿੱਤਾ ਔਰ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਹੋਇਆ। ਇਹ ਲਗਾਤਾਰ ਚੌਵੀ ਸਾਲ ਤੋਂ ਲੀਗ ਚੱਲ ਰਹੀ ਹੈ ਵੱਖ-ਵੱਖ ਨਗਰਾਂ ਦੇ ਵਿੱਚ ਔਰ ਦਾਨੀ ਸੱਜਣਾ ਦਾ, ਐਨ ਆਰ ਆਈ ਵੀਰਾਂ, ਭੈਣਾਂ, ਭਰਾਵਾਂ ਦਾ, ਸਭਨਾਂ ਦਾ, ਜਿਨ੍ਹਾਂ ਨੇ ਤਨ, ਮਨ ਤੇ ਧਨ ਦੇ ਨਾਲ ਸਹਿਯੋਗ ਦੇ ਕੇ ਸਾਰਾ ਕਾਰਜ ਸਫਲ ਕਰਾਇਆ। ਵਿਸ਼ੇਸ਼ ਤੌਰ ਦੇ ਉੱਤੇ ਸਰਦਾਰ ਹਰਦੀਪ ਸਿੰਘ ਜੀ ਖਾਲਸਾ ਵੱਡੋਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਭਨਾਂ ਦਾ ਕੋਟਨ ਕੋਟ ਧੰਨਵਾਦ ਔਰ ਸ- ਆਸ ਕਰਦੇ ਹਾਂ ਅਫੀਸ਼ੀਅਲ ਸਾਹਿਬਾਨ ਦਾ, ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਇਹ ਸਾਰੀ ਕਵਰੇਜ ਤੁਹਾਡੇ ਤੱਕ ਲੈ ਕੇ ਆਂਦੀ ਆ ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਸਹਿਯੋਗ ਦੇ ਕੇ ਇਹਨਾਂ ਖੇਡਾਂ ਨੂੰ ਤੁਸੀਂ ਨਿਰੰਤਰ ਜਾਰੀ ਰੱਖੋਗੇ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਬਲ ਉਦਮ ਬਖਸ਼ਿਸ਼ ਕਰਕੇ ਸਾਰੀਆਂ ਸੇਵਾਵਾਂ ਲਈਆਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।